ਤੜਕੇ ਹੀ ਖਾਲੀ ਪੇਟ ਗੋਲੀਆਂ ਚੱਲ ਰਹੀਆਂ ਨੇ। ਆਹ ਖਾਲੀ ਪੇਟ ਲੈਣੀ ਆ, ਫਿਰ ਇਹ ਤੋਂ ਬਾਅਦ ਕੁਛ ਨਾ ਕੁਛ ਖਾ ਪੀ ਕੇ ਲਵਾਂਗੇ ਬਈ। ਤੇ ਪਾਣੀ ਬੱਚਿਆਂ ਨੇ ਭਰ ਕੇ ਲਿਆ ਕੇ ਦਿੱਤਾ ਹੈਗਾ। ਕੈਸੇ ਹੋ?
ठीक है।
ठीक हो?
आप कैसे हैं?
बढ़िया।
बढ़िया।
कहाँ रहते हो आप?
हम उधर।
इधर? ठीक है।
तुम कहाँ से आए हैं?
हम पंजाब से।
पंजाब से इंडिया?
हाँ, पंजाब इंडिया। आपको छुट्टियां हैं अभी? हाँ, हिंदी नहीं आता आपको?
अलिअलि आउँछ।
थोड़ा थोड़ा आता है।
थोड़ा थोड़ा से आता है।
हम हिंदी है।
ਨੇਪਾਲੀ ਜ਼ਿਆਦੇ ਬੋਲਦੇ ਨੇ ਬਈ, ਹਿੰਦੀ ਥੋੜ੍ਹੀ ਥੋੜ੍ਹੀ ਆਉਂਦੀ ਆ ਇਹਨਾਂ ਨੂੰ। ਤੇ ਹੁਣ ਛੁੱਟੀਆਂ ਚੱਲ ਰਹੀਆਂ ਇਹਨਾਂ ਨੂੰ ਕਾਫੀ ਸਰਦੀ ਦੀਆਂ। ਤੇ ਇੱਧਰ ਪਿੰਦਰ ਭਾਲੀ ਜਾਂਦਾ ਕੁਛ ਨਾ ਕੁਛ ਚਾਹ ਬਣਾਉਣ ਨੂੰ।
नहीं।
ਕਿਆ?
कैमरा।
ਹਾਂ, ਕੈਮਰਾ।
Camera action video. Camera action video.
छोटा है ये।
लामा होता है, ऐसे होता है। लामा होता है, ऐसा होता है।
ਨੀਲੀ ਜਿਹੀ ਡੱਬੀ ਪਈ ਹੋਊ ਥੱਲੇ ਡਿੱਗੀ। ਨਹੀਂ, ਉਹਦੇ ਚ ਆ, ਪ੍ਰੋਟੀਨ ਵਾਲਾ ਡੱਬਾ ਜਿਹੜਾ, ਉਹਦੇ ਚ ਸੀਖਾਂ ਵਾਲੀਆਂ ਡੱਬੀਆਂ। ਤੇ ਇੱਕ ਬਾਈ ਨੇ ਦੱਸਿਆ ਸੀ ਵੀ ਪਾਣੀ 'ਚ ਮਿਲਾਉਣ ਵਾਲੀ ਗੋਲੀ ਜਿਹੀ ਆਉਂਦੀ ਇੱਕ, ਕੀਟਾਣੂ ਜੇ ਮਾਰ ਦਿੰਦੀ ਆ ਉਹ, ਕਿਉਂਕਿ ਝਰਨਿਆਂ ਤੋਂ ਪਾਣੀ ਭਰਦੇ ਰਹਿੰਦੇ ਆ ਜੀ। ਉਹ ਅੱਗੇ ਜਾ ਕੇ ਲਵਾਂਗੇ ਕਿਸੇ ਨਾ ਕਿਸੇ ਮੈਡੀਕਲ ਤੋਂ ਬਾਈ। ਫਿਲਹਾਲ ਤਾਂ ਕਿ ਰਾਹੀਂ ਚੱਲੀ ਜਾਂਦਾ ਕੰਮ ਜਾ। ਭੁੱਖ ਬਾਹਲੀ ਲੱਗਣ ਲੱਗ ਗਈ ਨਜਾਇਜ਼, ਐਂ ਲੱਗਦਾ ਜਿਵੇਂ ਢਿੱਡ 'ਚ ਕੀੜੇ ਹੋਣ। ਜਿਹੜੀ ਵੀ ਚੀਜ਼ ਖਾਂਦੇ ਉਹੀ ਪਚ ਜਾਂਦੀ ਹੈ ਨਾਲ ਦੀ ਨਾਲ ਹੀ ਹਾਜ਼ਮ, ਫੇਰ ਭੁੱਖ ਲੱਗ ਆਉਂਦੀ ਆ। ਨਿੰਬੂ ਵਾਲੀ ਚਾਹ ਪੀਵਾਂਗੇ ਬਾਈ ਆਪਾਂ। ਇੱਧਰ ਮੁੰਡਾ ਪਾਈ ਜਾਂਦਾ, ਘੋਲ ਗਿਆ ਵਿੱਚ।
ਹੌਲੀ ਹੌਲੀ ਪਾਉਣਾ ਪੈਂਦਾ ਯਾਰ, ਨਹੀਂ ਜੰਮ ਜਾਂਦਾ।
ਚਲੋ, ਇੱਕ ਨਿੰਬੂ ਰਹਿ ਗਿਆ, ਆਹ ਅੱਜ ਦਾ ਦਿਨ ਹੀ ਬਣੂਗੀ, ਕੱਲ੍ਹ ਨੂੰ ਫੇਰ ਉਹ 'ਤੇ ਹੀ ਹੋ ਜਾਂਗੇ ਵਾਪਸ ਸ਼ਿਫਟ। ਉਹ ਜਿਹੜੇ ਸਾਹਮਣੇ ਪਹਾੜ ਦਿਖ ਰਹੇ ਨੇ, ਆਹ ਦੋ ਪਹਾੜਾਂ ਦੇ ਵਿਚਾਲ ਦੀ ਪਰਾਂ, ਉਹਨਾਂ ਦੀ ਚੋਟੀ ਤੇ ਬਰਫ਼ ਪਈ ਹੋਈ ਆ ਬਾਈ, ਤੇ ਖੁਰ ਚੁੱਕੀ ਆ ਬਰਫ਼, ਕਿਉਂਕਿ ਇੱਧਰ ਮੀਂਹ ਨਹੀਂ ਪੈ ਰਹੇ ਕਾਫੀ ਦਿਨਾਂ ਦੇ। ਇੱਧਰਲੇ ਏਰੀਏ 'ਚ ਕਿਤੇ ਮੀਂਹ ਪਿਆ ਹੀ ਨਹੀਂ, ਜੇ ਮੀਂਹ ਪਊਗਾ ਤਾਂ ਬਰਫ਼ ਵੀ ਪਊਗੀ। ਤੇ ਇਸ ਵਾਰ ਕੀ ਆਂਹਦੇ ਹੁੰਦੇ ਆਪਣਾ ਜਿਹੜਾ ਮੌਸਮ ਹੈ ਉਹ ਥੋੜ੍ਹਾ ਜਿਹਾ ਵਿਗੜਿਆ ਪਿਆ ਹੈਗਾ, ਕਿਉਂਕਿ ਆਹ ਮੀਂਹ ਦੀ ਰੁੱਤ ਜਿਹੀ ਹੁੰਦੀ ਹੈ, ਇੱਧਰ ਮੀਂਹ ਪੈਂਦੇ ਆ, ਫਿਰ ਉੱਧਰ ਬਰਫ਼ ਵਗੈਰਾ ਕਾਫੀ ਪੈਂਦੀ ਹੁੰਦੀ ਆ। ਪਰ ਐਤਕੀ ਸਿਸਟਮ ਉਲਟ ਜਿਹਾ ਹੋਇਆ ਪਿਆ। ਪਾਣੀ ਤੇ ਖੰਡ ਆਪਾਂ ਉਬਾਲ ਲਈ ਵਧੀਆ ਬਈ। ਹੁਣ ਪਾਉਣੇ ਆ ਵਿੱਚ ਓਟਸ ਵਾਹਵਾ ਸਾਰੇ, ਢਿੱਡ ਭਰ ਕੇ ਖਾਵਾਂਗੇ ਪੂਰੇ।
ਐਨਰਜੀ ਦੀ ਬਹੁਤ ਹੀ ਜ਼ਿਆਦਾ ਲੋੜ ਆਪਾਂ ਨੂੰ, ਫੇਰ ਹੀ ਸਾਈਕਲ ਚੱਲਣੇ ਆ, ਕਿਉਂਕਿ ਸਾਈਕਲ ਅਸੀਂ ਪੰਗਾ ਲਈ ਬੈਠੇ ਹਾਂ ਦੇਸੀ ਸਾਈਕਲਾਂ ਨਾਲ, ਇਹ ਲਵਾਉਂਦੇ ਆ ਜ਼ੋਰ ਦੁੱਗਣਾ, ਤਾਂ ਕਰਕੇ ਸਰੀਰ ਫਿਰ ਜੇ ਅਸੀਂ ਖੁਰਾਕ ਨਾ ਦਿੱਤੀ ਸਰੀਰ ਨੂੰ ਤਾਂ ਬਾਡੀ ਆਪਣੀ ਕਮਜ਼ੋਰ ਹੋ ਜਾਣੀ ਆ। ਪਰ ਇੱਕ ਗੱਲ ਹੈਗੀ ਆ, ਜਿਹੜੀ ਸਟਰੈਂਥ ਆ ਗਈ, ਤਾਕਤ, ਉਹ ਬਹੁਤ ਜ਼ਿਆਦਾ ਵਧੀ ਹੈ। ਪਹਿਲਾਂ ਤਾਂ ਪੂਰਾ ਜ਼ੋਰ ਜਿਹਾ ਲੱਗਦਾ ਹੁੰਦਾ ਸੀਗਾ ਵੀ ਬਾਹਲੇ ਔਖੇ ਹੁੰਦੇ ਹੁੰਦੇ ਸੀ ਸਟਾਰਟਿੰਗ 'ਚ ਸਾਈਕਲ ਆਪਾਂ ਤਾਹਾਂ ਪਹਾੜੀਆਂ ਚੜ੍ਹਾਉਣ ਵੇਲੇ, ਹੁਣ ਇੰਨਾ ਨਹੀਂ ਫੀਲ ਹੁੰਦਾ। ਜੇ ਤਾਂ ਖੁਰਾਕ ਸਹੀ ਰਹੀ ਤਾਂ ਫੇਰ ਤਾਂ ਸਿਸਟਮ ਵਧੀਆ ਰਹੂਗਾ, ਫਿਰ ਤਾਂ ਵਧੀਆ ਤਕੜੇ ਹੁੰਦੇ ਜਾਵਾਂਗੇ। ਜੇ ਖੁਰਾਕ ਢਿੱਲੀ ਰਹਿ ਗਈ ਫਿਰ ਕਮਜ਼ੋਰ ਹੋ ਜੂ ਬਾਈ ਸਰੀਰ, ਅਤੇ ਫਿਰ ਪਤਾ ਨਹੀਂ ਕੀ ਕੁਛ ਬਣੂਗਾ। ਕਿਉਂਕਿ ਹੁਣ ਫੈਟ ਆ ਜਿਹੜੀ ਮੇਰੀ ਕਾਫੀ ਉੱਡ ਚੁੱਕੀ ਹੈ, 2-3 ਦਿਨ ਬਿਮਾਰ ਸੀਗਾ, ਇੱਥੇ ਪਾਸਿਆਂ 'ਤੇ ਫੈਟ ਸੀਗੀ ਜਿਹੜੀ ਉਹ ਜਮਾਂ ਉੱਡ ਚੁੱਕੀ ਆ, ਅਤੇ ਮੂੰਹ ਵੀ ਕਾਫੀ ਪਤਲਾ ਹੋ ਗਿਆ ਅੱਗੇ ਨਾਲੋਂ। ਪਹਿਲਾਂ ਕਾਫੀ ਮੋਟਾ ਜਿਹਾ ਮੂੰਹ ਸੀਗਾ। ਅਤੇ ਐਂ ਹੋਣਾ ਬਾਕੀ ਜੇ ਪਹਾੜੀਆਂ 'ਚ ਦੇਸੀ ਸਾਈਕਲ ਧੱਕੇ ਨਾਲ ਚੜ੍ਹਾਉਂਗੇ। ਚਲੋ 2-4 ਮਹੀਨੇ ਸਟਰਗਲ ਹੋਰ ਕਰ ਲਈਏ ਪੂਰੀ ਦੱਬ ਕੇ, ਫਿਰ ਇਹ ਤੋਂ ਬਾਅਦ ਸਾਈਕਲ ਆਪਾਂ ਗੇਅਰ ਵਾਲੇ ਲੈ ਲਾਂਗੇ, ਉਹ ਵੀ ਵਧੀਆ ਕੁਆਲਿਟੀ ਵਾਲੇ। ਉਹਨਾਂ 'ਤੇ ਐਂ ਆ ਵੀ ਧੱਕਾ ਲਾਉਣ ਨਾਲੋਂ ਚਲੋ ਬੰਦਾ ਬੈਠਾ ਪੈਡਲ ਇਹ ਤਾਂ ਮਾਰੀ ਜਾਂਦਾ। ਅਤੇ ਪਿੰਦਰ ਗਿਆ ਹੋਇਆ ਬਾਜ਼ਾਰ 'ਚ, ਆ ਜਾਣ ਦਿਓ ਬਈ ਉਹਨੂੰ, ਪਤਾ ਕਰਨ ਗਿਆ ਗਾ ਸਿੰਮ ਦਾ, ਅਤੇ ਦੇਖਦੇ ਹਾਂ ਰਾਸ਼ਨ ਪਾਣੀ ਮਿਲ ਗਿਆ ਤਾਂ ਰਾਸ਼ਨ ਪਾਣੀ ਲੈ ਕੇ ਇੱਥੋਂ ਅੱਗੇ ਵਧਾਂਗੇ ਆਪਾਂ।
हजुर सन्चै।
अच्छा जी, कैसे हो?
ठीक हो।
बढ़िया।
बढ़िया जी। कहाँ से आया? पंजाब?
हाँ, पंजाब से जी।
पंजाब कौन सी शहर? लुधियाना, जलंधर?
हाँ, मेरा बठिंडा जी।
ए, मैं गया ना पंजाब अमृतसर।
अमृतसर।
हाँ, बैठा बहुत।
ठीक है जी।
डाबर कंपनी में था।
डाबर कंपनी।
हाँ, आयुर्वेदिक है मैं। ये आपके बिजनेस, अब कोई बिजनेस?
हाँ, अभी बिजनेस नहीं, हम ट्रैवलिंग करते हैं, यूट्यूब पे वीडियो बनाते हैं और साथ में मैं स्केच वगैरह पेंटिंग बनाता हूँ।
हाँ जी। ए हजुर।
हाँ, बस उसी से अपना खर्चा वगैरह निकल जाता है।
कोई बात नहीं, ठीक है।
हाँ हाँ।
हाँ, मम्मी पापाहरू घर में होगा?
हाँ, मम्मी पापा भाई और दादी वो घर पे है।
हाँ। अच्छा।
बाकी भाई काम करता है, बाकी बढ़िया है सब घर में जी।
हाँ। ए, दिल्ली का चंडीगढ़ हो जाती?
चंडीगढ़।
हाँ, जाने टाइम में हरिद्वार होगी जा रहे?
अभी तो इधर जाएंगे हम, क्या कहते हैं, पोखरा काठमांडू, फिर सिक्किम असम की साइड जाएंगे।
हाँ। हाँ।
अभी मान लो 3-4 महीने लग जाएंगे घर पे जाते हुए।
अच्छा, ये कौन सा है, खिचड़ी है?
ये खिचड़ी जैसे ही है, मतलब ओट्स है, मीठा होता है ये।
हाँ।
दलिया नहीं बनाते जैसे, वैसा है।
हाँ। हाँ।
खाओगे?
ना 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 ना, खाना अब।
<laughs>
खाना कितना लोग है? दो आदमी?
हाँ, दो है जी।
ठीक है, ठीक है,
एक इधर बाजार में गया हुआ है, वो राशन पानी लेना है आज।
कोई बात नहीं। ये सल्यान जिला बांगेलाखुरी है,
हाँ, बंगेल खोली, बंगेला,
बांगेलाखुरी।
बांगेला खुरी।
हाँ, नेपाली भाषा पनि आते ना?
नेपाली भाषा बोल नहीं सकते पर कुछ कुछ वर्ड जो हैं वो समझ लेते हैं।
पानी डाल के इसमें के के
पानी, चीनी और ये होता है ओट्स।
हाँ हाँ, भुजा।
हाँ, बुझिए जैसे ही मान लो, बस मीठा होता है। <laughs>
हाँ, चावल वगैरह से ये बढ़िया है।
हाँ, ये जल्दी बन जाता है।
हाँ
शाम को या दोपहर को चावल बना लेते हैं।
हाँ
अभी चावल ख़त्म हो गए थे, इसीलिए फिर ये बना लिया।
हाँ, बस बस,
आगे बाज़ार से जाके चावल ले लेंगे।
कोई बात नहीं। आज इधर ठहरने के कहाँ जाना?
हाँ, रात को आए थे इधर, अभी आज आगे जाएंगे।
हाँ, अच्छा, आज जाना कि बैठना आज?
आज देखते हैं एक बार राशन पानी लेके फिर आगे ही बढ़ेंगे आज तो।
हाँ, अच्छा, इधर ठंडा है?
हाँ ठीक है, रात को ठंड काफ़ी होती है, अभी तो दिन में तो नहीं लगती।
हाँ, बस बस। ये बारिश आ जाए ना, पानी तो काट लेता ये ना, बारिश पानी।
बारिश से? अच्छा ये हाँ, बारिश पानी अंदर नहीं आता इसके।
हाँ, अच्छा, नीचे ऊपर होने।
हाँ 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 हाँ, वाटर प्रूफ है पूरा।
हाँ, हो, सोने का बढ़िया हो गया ना। हाँ हाँ हाँ।
हाँ हाँ। और अभी आप क्या करते हो फिर इधर?
हाँ जी,
अभी आप क्या क्या करते हो इधर?
हमें धंधा है कि आयुर्वेद है, जो किसका टांग टूट जाएगा टांग जोड़ देता हूँ, आयुर्वेदिक गैस्ट्रिक पत्थरी पाइल्स पेशाब रुकेगा पेशाब खोलाएगा आयुर्वेदिक में।
हाँ ठीक है जी।
ये हमारे घर इधर है, सूरत बोलते इधर, सल्यान जिला बागचौर नगर पालिका 5 पड़ता है ये एरिया।
हाँ हाँ ठीक है।
इस जगह का नाम है बांगे लाखुरी।
हाँ, इधर दुकान है या फिर घर पे करते हो आप?
हाँ, ये घर नजीक है हमारे बैल भैंस सब खेती बाड़ी का काम होता है।
ठीक है। आपके मतलब ज़्यादातर लोग क्या क्या करते हैं, खेती करते हैं?
ये आलू खेती होता है, अदरक खेती होता है, बाखे बैल भैंस होता है इधर।
ठीक है।
हाँ, कृषि का काम है।
हम्म
आलू वगैरह निकालते, गुजर पसर हो जाते, अदरक निकालते, खाने के बाद चावल चुमल राशन पानी का जुगाड़ हो जाते।
हम्म। मतलब ज़्यादातर खेती ही करते हैं ना इधर,
खेती करते बढ़िया।
या फिर किसी किसी की दुकान वगैरह होगी?
हो, चावल की गोदाम है।
तो हो जाता है बढ़िया गुजारा इससे।
हाँ, हो जाते हैं,
हम्म।
क्या करे, हो जाते हैं।
अभी तो महंगाई ज़्यादा है ना।
महंगा ज़्यादा है। ये छोटी छोटी गाड़ी जा आ रहा है, देखो पहाड़ में बस ही तो एकदम।
हम्म। हाँ, ये इलेक्ट्रिसिटी वाली है ना, बैटरी वाली।
बैटरी
फिर आपके बच्चे वगैरह इधर ही हैं अभी?
है जी, इधर है।
ठीक है, पढ़ाई कर रहे हैं या फिर?
पढ़ाई तो 12वीं क्लियर कर लिया।
हम्म।
एक लड़की मेरा जापान में है, जापान।
जापान? उधर ज़्यादा जाते हैं ना, जापान, कोरिया, चाइना भी जाते हैं।
हाँ, जापान है। हाँ, अमेरिका अमेरिका अमेरिका, मलेशिया।
हम्म। हाँ, देखा था मैंने, हम पहले भी मिले थे एक लड़के से, वो कोरियन सीख रहा था, वो बोला कोरियन जाऊंगा।
हाँ जी, हो, कोरियन भाषा
हम्म।
है लड़का
हमारे उधर कनाडा, ऑस्ट्रेलिया, अमेरिका इधर ज़्यादा जाते हैं।
हाँ।
कोरियन आपको मतलब जापानी या कोरियन वो जल्दी सीख जाते होगे कि नहीं?
जापान जाता है। हाँ हाँ, सीख लेते जापान।
अभी बारिश वगैरह होगी इधर?
हाँ, बारिश अभी होगी।
इसी महीने में?
ये महीने में होगा।
ज़्यादा होती है या फिर ठीक ठाक?
ठीक ठाक होती।
ठीक है, फिर तो ऊपर बर्फ़ पड़ती होगी ना उधर?
बर्फ पड़ती है, हाँ, अभी तो बर्फ ही नहीं पड़ा ना उधर।
हाँ, वो सूखा पड़ रहा है।
बर्फ गिरेगा तो बहुत ठंडा होगा।
हाँ।
बहुत है। ये हमारा खेती बाड़ी का काम है घर में। ये कनक है ना, कनक।
हाँ, कनक।
हाँ, बाड़ी कनक है।
कनक, चावल और आलू वगैरह भी लगाते हो?
चावल, हाँ, आलू वगैरह भी नहीं होता है। आलू वगैरह घर के नीचे गांव नीचे। गांव का।
तो आप तो बैल से ही खुदाई करते होगे ना?
हाँ, बैल हल लगाते।
हाँ, हल लगाते हो।
हाँ।
इधर ट्रैक्टर वगैरह तो नहीं यूज़ करते हैं?
ट्रैक्टर तो है, नीचे नीचे लगाते कोई लोग, हम तो बैल से बढ़िया होता है।
हाँ, ना ही कोई दवाई वगैरह।
हाँ।
बढ़िया ऑर्गेनिक है सब कुछ।
हाँ, ऑर्गेनिक होता है। ये टांग टूट लगे ऐसे उपचार करता हूँ मैं।
क्या है जी?
जिसका टांग टूट जाएगा ना, हाथ बाजू।
हाँ।
हाँ, जोड़ लेता हूँ।
ठीक है, मतलब हड्डियाँ वगैरह ठीक करते हो?
हड्डी हड्डी मजबूत, दूर दूर जाते हैं।
ਠੀਕ ਹੈ ਜੀ। ਤੇ ਪਿੰਦਰ ਉਹ ਜਾਂਦਾ ਬਾਜ਼ਾਰ 'ਚ ਗਿਆ ਬਈ, ਇਹਦਾ ਇੰਟਰਨੈਟ ਦਾ ਪੁੱਛਣ, ਚੱਲ ਨਹੀਂ ਰਿਹਾ ਸਿਮ ਦਾ, ਕੋਈ ਅਨਲਿਮਟਿਡ ਪਲਾਨ ਹੀ ਲੈਣਾ ਪੈਣਾ ਗਾ। ਪਹਿਲਾਂ 1.5 GB ਵਾਲਾ ਲੈ ਲਿਆ ਤੇ ਉਹ ਤੜਕੇ ਉੱਡ ਉੱਡ ਜਾਂਦੀ ਹੈਗੀ। ਹੁਣ ਉੱਧਰ ਗਿਆ ਤੇ ਫਿਰ ਬਾਜ਼ਾਰ 'ਚੋਂ ਆਪਾਂ ਅੱਜ ਰਾਸ਼ਨ ਪਾਣੀ ਵੀ ਖਰੀਦਣਾ ਗਾ। ਆਪਣੇ ਕੋਲੇ ਚੌਲ ਵੀ ਮੁੱਕ ਗਏ, ਦਾਲਾਂ ਵੀ ਮੁੱਕ ਗਈਆਂ, ਇਕੱਲਾ ਆਟਾ ਰਹਿ ਗਿਆ ਥੋੜ੍ਹਾ ਜਿਹਾ। ਤੇ ਹੁਣ ਆਟੇ ਦੀ ਵਰਤੋਂ ਘੱਟ ਕਰਾਂਗੇ, ਦਾਲ ਚੌਲ ਬੜੀਆਂ ਇਹੋ ਜਿਹਾ ਕੁਛ ਹੀ ਖਾਣਾ ਪਊਗਾ, ਕਿਉਂਕਿ ਇਹ ਜਲਦੀ ਬਣ ਜਾਂਦਾ। ਰੋਟੀਆਂ ਤੇ ਫਿਰ ਸਾਡਾ ਸਾਰਾ ਦਿਨ ਲੰਘ ਜਾਂਦਾ ਬਈ, ਸਵੇਰੇ ਸ਼ਾਮ ਜੇ ਪਕਾਵਾਂਗੇ ਤਾਂ। ਹੁਣ ਦੋ ਟਾਈਮ ਖੁਰਾਕ ਕਰਤੀ ਅਸੀਂ, ਪਹਿਲਾਂ ਇਕੱਲੀ ਸ਼ਾਮ ਨੂੰ ਰੋਟੀ ਬਣਾਉਂਦੇ ਸੀਗੇ, ਸਵੇਰੇ ਇਕੱਲਾ ਦਲੀਆ ਜਿਹਾ ਬਣਾ ਕੇ ਬਸ, ਜਾਂ ਕਦੇ ਓਟਸ ਉਹ ਖਾ ਕੇ ਤੁਰ ਪੈਂਦੇ ਸੀ, ਜਾਂ ਚਾਹ ਨਾਲ ਪਿੰਨੀਆਂ ਖਾ ਲੈਂਦੇ ਸੀ। ਤੇ ਪਿੰਨੀਆਂ ਖਤਮ ਹੋ ਚੁੱਕੀਆਂ ਗੀਆਂ। ਤੇ ਹੁਣ ਬਈ ਸਵੇਰੇ ਦਾਲ ਚੌਲ ਬਣਾਇਆ ਕਰਾਂਗੇ ਜਾਂ ਬੜੀਆਂ ਮਿਕਸ ਜਿਹੀ ਕਰਕੇ ਖਿਚੜੀ ਬਣਾ ਕੇ ਵਧੀਆ ਖਾ ਕੇ, ਫਿਰ ਇਹ ਤੋਂ ਬਾਅਦ ਸ਼ਾਮ ਨੂੰ ਦੋ ਟਾਈਮ ਖਾਇਆ ਕਰਾਂਗੇ ਹੁਣ, ਕਿਉਂਕਿ ਵੀਕਨੈਸ ਬਹੁਤ ਜ਼ਿਆਦਾ ਹੋ ਗਈ। ਤੇ ਹੁਣ ਅੱਗੇ ਨਾਲੋਂ ਸਿਹਤ ਵੀ ਆਪਣੀ ਠੀਕ ਆ ਗਈ। ਬਲੱਡ ਇਨਫੈਕਸ਼ਨ ਦੀ ਪ੍ਰੋਬਲਮ ਸੀਗੀ ਥੋੜ੍ਹੀ ਜਿਹੀ, ਤੇ 10 ਕੁ ਦਿਨਾਂ ਦੀ ਹਫ਼ਤੇ ਕੁ ਦੀ ਦਵਾਈ ਦਿੱਤੀ ਉਹਨਾਂ ਨੇ, ਅਜੇ ਆਪਾਂ ਨੂੰ ਦੂਜਾ ਦਿਨ ਹੋ ਗਿਆ ਅੱਜ, ਤੇ ਹੋ ਜੂ ਬਸ ਥੋੜ੍ਹੇ ਜਿਹੇ ਟਾਈਮ ਤੱਕ ਠੀਕ। ਤੇ ਹੁਣ ਆਪਾਂ ਬਣਾਉਣੇ ਆ ਬਈ ਦਲੀਆ ਜਾਂ ਫਰੂਟਸ, ਦੋਨਾਂ 'ਚੋਂ ਇੱਕ ਚੀਜ਼ ਬਣਾਉਣੀ ਆ। ਐਨੇ ਪਿੰਦਰ ਪੁੱਛ ਆਊਗਾ ਬਾਜ਼ਾਰ 'ਚ ਵੀ ਸਿਮ ਵਗੈਰਾ ਹੋਰ ਕੁਛ ਦਲੀਆ ਵਗੈਰਾ ਮਿਲਦਾ ਕਿ ਨਹੀਂ। ਆਹੀ ਇੰਨਾ ਕੁ ਬਾਜ਼ਾਰ ਜਿਹਾ ਗਾ, ਆਹ ਸਾਹਮਣੇ ਦਿਖ ਰਿਹਾ।
ਕੱਲ੍ਹ ਤਾਂ ਅਸੀਂ ਉੱਧਰ ਟੱਪ ਗਏ ਸੀ ਵੈਸੇ, ਉੱਥੇ ਫਿਰ ਮੁੰਡਿਆਂ ਨੂੰ ਪੁੱਛਿਆ ਵੀ ਅਸੀਂ ਟੈਂਟ ਲਾਉਣਾ ਗਾ ਬਾਈ ਤੇ ਅਸੀਂ ਆਪਦਾ ਖਾਣਾ ਪੀਣਾ ਬਣਾਉਣਾ, ਉਹ ਕਹਿੰਦੇ ਉੱਪਰ ਹੈਗੀ ਆ ਜਗ੍ਹਾ, ਉੱਥੇ ਤੁਸੀਂ ਲਾ ਸਕਦੇ ਹੋ। ਤੇ ਇੱਧਰ ਲਾਉਣੇ ਆ ਬਈ ਹੁਣ ਆਪਾਂ ਬਣਾਉਣੇ ਆ ਆਪਣੇ ਓਟਸ। ਬਾਕੀ ਜਗ੍ਹਾ ਬੜੀ ਸੋਹਣੀ ਆ ਇਹ। ਇੱਧਰ ਐਂ ਲੱਗਦਾ ਸੀਗਾ ਦਿਨੇ ਤਾਂ ਵੀ ਘਰ ਹੈ ਨਹੀਂ ਗੇ, ਪਰ ਜਦੋਂ ਰਾਤ ਹੋਈ ਉਦੋਂ ਪੂਰੀਆਂ ਆਹ ਪਹਾੜੀਆਂ 'ਤੇ ਲਾਈਟਾਂ ਹੀ ਲਾਈਟਾਂ ਦਿਖਦੀਆਂ ਸੀ ਬਈ। ਊਂ ਦਿਖ ਨਹੀਂ ਰਹੇ ਹੁਣ ਇੰਨੇ। ਉਹ ਪਹਾੜਾਂ ਦੀਆਂ ਚੋਟੀਆਂ ਵੀ ਟੌਪ ਵਾਲੀਆਂ ਸੁੱਕੀਆਂ ਪਈਆਂ ਗੀਆਂ। ਇੱਧਰ ਮਾੜੀ ਮਾੜੀ ਦਿੰਦੀ ਹੈ ਬਰਫ਼। ਤੇ ਇੱਧਰਲੀ ਸਾਈਡ ਆ ਗਿਆ ਬਾਜ਼ਾਰ। ਇੱਧਰ ਪੌੜੀਦਾਰ ਖੇਤੀ ਕਰੀ ਹੋਈ ਆ ਤੇ ਉੱਪਰ ਟੈਂਪਲ ਆ ਗਿਆ ਬਈ, ਮੰਦਿਰ। ਐਂ ਦੀ ਸਾਈਕਲ ਚੜ੍ਹਾਏ ਸੀ ਅਸੀਂ, ਉਹ ਰੋਡ ਆ ਗਈ। ਆਹ ਰੋਡ ਐਂ ਜਾਂਦੀ ਹੈ ਕੋਕੇ ਪਰਾਂ ਦੀ, ਉੱਥੋਂ ਦੀ ਉਹ ਗੱਡੀ ਜਾਂਦੀ ਜਿਹੜੀ ਉੱਧਰ ਨੂੰ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਪਹਾੜ, ਇਹਦੇ ਤੇ ਵੀ ਆਹ ਉਰੇ ਜੇ ਘਰ ਘਰ ਦੇ ਲੱਗਦੇ, ਐਂ ਲੱਗਦਾ ਜਿਵੇਂ ਪਰਾਂ ਹੈ ਹੀ ਨਹੀਂ ਗੇ, ਪਰ ਆਹ ਸਾਰੀ ਪਹਾੜੀ ਜਗਦੀ ਸੀਗੀ ਰਾਤ, ਇਹ ਵੀ ਲਾਈਟਾਂ ਨਾਲ। ਥੱਲੇ ਵੀ ਲਾਈਟਾਂ ਸੀ ਪੂਰੀਆਂ ਤੇ ਰਾਤ ਨੂੰ ਤਾਰੇ ਸੀਗੇ ਉੱਪਰ ਪੂਰਾ। ਐਂ ਲੱਗਦਾ ਸੀ ਜਿਵੇਂ ਥੱਲੇ ਉੱਤੇ ਤਾਰੇ ਹੀ ਹੁੰਦੇ, ਜਿਵੇਂ ਅਸੀਂ ਅਸਮਾਨ 'ਚ ਆ ਗਏ ਹੋਵੇਂ, ਐਂ ਲੱਗ ਰਿਹਾ ਸੀ। ਚਲੋ ਫਿਰ ਦੇਰੀ ਨਾ ਕਰਦੇ ਹੋਏ ਛੇਤੀ ਛੇਤੀ ਭਾਂਡੇ ਧੋ ਕੇ ਆਪਾਂ ਓਟਸ ਬਣਾਉਣੇ ਆ, ਤੇ ਓਟਸ ਬਣਾਉਣ ਤੋਂ ਬਾਅਦ ਕਰਦੇ ਆ ਜਲਦੀ ਜਲਦੀ ਪੈਕਿੰਗ, ਫਿਰ ਚੱਲਦੇ ਆ ਆਪਾਂ ਅੱਗੇ ਨੂੰ ਬਈ। ਉਹ ਬਸ ਨੇੜੇ ਹੀ ਰਹਿ ਗਿਆ ਸਫ਼ਰ, ਇਹ ਤੋਂ ਬਾਅਦ ਬਰਫ਼ ਵਾਲੇ ਪਹਾੜ ਆ ਜਿਹੜੇ ਉਹ ਸ਼ੁਰੂ ਹੋ ਜਾਣਗੇ। ਬਾਕੀ ਐਂ ਨਹੀਂ ਪਤਾ ਚੜ੍ਹਾਈਆਂ ਕਿੰਨੀਆਂ ਕੁ, ਉਹ ਬਹੁਤ ਹੀ ਜ਼ਿਆਦਾ ਉਚਾਈ 'ਤੇ ਹੈ, ਕੀ ਪਤਾ 4-5 ਦਿਨ ਲੱਗਣ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਦਿਨ ਲੱਗਣ। ਬਾਕੀ ਇੱਕ ਇਹ ਗੱਲ ਹੋਈ ਸੀਗੀ ਇੱਥੋਂ ਦੇ ਲੋਕਲ ਮੁੰਡਿਆਂ ਨਾਲ, ਉਹਨਾਂ ਤੋਂ ਪੁੱਛਿਆ ਸੀਗਾ ਵੀ ਉਹ ਕਹਿੰਦੇ ਇੱਥੇ ਸਰਵਾਈਵ ਲੋਕ ਆਪਦਾ ਕੀ ਕਹਿੰਦੇ ਹੁੰਦੇ ਸੰਤਰਿਆਂ ਦੇ ਬਾਗ ਜ਼ਿਆਦਾ ਆ ਗਏ, ਬਹੁਤ ਥਾਂ ਥਾਂ ਸੰਤਰੇ ਲੱਗੇ ਆ ਇੱਥੇ, ਉਹ ਸੰਤਰੇ ਵੇਚ ਲੈਂਦੇ ਆ ਜਾਂ ਬਸ ਭੇਡਾਂ ਬੱਕਰੀਆਂ ਅਤੇ ਮੁਰਗੀ ਪਾਲਣ, ਇਹ ਚੀਜ਼ਾਂ ਜ਼ਿਆਦਾ ਆ ਬਈ ਇੱਧਰ। ਅਤੇ ਬਾਕੀ ਚੌਲ ਵਗੈਰਾ ਲਾਉਂਦੇ ਆ ਇਹ, ਹੋਰ ਕੋਈ ਸਬਜ਼ੀ ਵਗੈਰਾ ਉਹ ਆਪਦੇ ਵਾਸਤੇ ਹੀ ਲਾਉਂਦੇ ਆ ਬਸ, ਤਾਂ ਕਿ ਆਪਦਾ ਰਾਸ਼ਨ ਪਾਣੀ ਘਰ ਦਾ ਚੱਲਦਾ ਰਹੇ। ਬਾਕੀ ਇਹਨਾਂ ਦੇ ਜਿਹੜੇ ਹੋਰ ਨੌਜਵਾਨ ਮੁੰਡੇ ਨੇ ਜਾਂ ਇਹ ਪਹਿਲਾਂ ਆਪ ਪੰਜਾਬ ਜਾਂ ਹੋਰ ਕਿਤੇ ਵੀ ਇੰਡੀਆ ਹੋ ਗਿਆ ਪੂਰਾ ਘੁੰਮ ਫਿਰ ਕੇ ਆਪਣਾ ਇੱਧਰ ਸੋਲਨ ਵੈਲੀ ਹੋ ਗਈ ਜਿਹੜੀ ਆਹ ਹਿਮਾਚਲ ਕੰਨੀ ਅਤੇ ਗੋਆ ਕੰਨੀ ਵੀ ਬਹੁਤ ਜਾ ਕੇ ਆਏ ਨੇ ਨੇਪਾਲ ਵਾਲੇ, ਅਤੇ ਉੱਥੇ ਜਾ ਕੇ ਕੰਮ ਕਾਰ ਉਹਨਾਂ ਨੇ ਕਰਿਆ ਹੋਇਆ ਅਤੇ ਇੱਧਰ ਆਪਦੇ ਘਰ ਬਾਰ ਆ ਜਿਹੜੇ ਉਹ ਸੈੱਟ ਕਰੀ ਬੈਠੇ ਆ ਬਈ ਹੁਣ ਵਧੀਆ। ਅਤੇ ਕੁਛ ਕੁਛ ਹਜੇ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਇੱਥੇ, ਜਿਵੇਂ ਕੱਲ੍ਹ ਤੁਹਾਨੂੰ ਦਿਖਾਇਆ ਸੀਗਾ, ਘੱਟੋ ਘੱਟ 10-12 ਜਾਣੇ ਸੀਗੇ ਇਕੱਠੇ ਹੋ ਕੇ ਕੈਰਮ ਖੇਡਦੇ ਆ ਬਈ।
ਦਿਨੇ ਵਿਹਲੇ ਫਿਰਦੇ ਰਹਿੰਦੇ ਹੈਗੇ ਜਮਾਂ। ਉਹ ਕਹਿੰਦੇ ਕੰਮ ਕੋਈ ਹੈ ਨਹੀਂ, ਬਾਕੀ ਆਪਦਾ ਰਾਸ਼ਨ ਪਾਣੀ ਜਿਹੜਾ ਉਹ ਉਗਾ ਲੈਂਦੇ ਇੱਥੇ ਹੀ, ਚੌਲ ਵਗੈਰਾ। ਥੋੜ੍ਹੀ ਥੋੜ੍ਹੀ ਜ਼ਮੀਨ ਸਾਰਿਆਂ ਕੋਲ ਹੈਗੀ ਆ, ਇੰਨੇ ਨਾਲ ਇਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਉਹ ਚੱਲਦਾ ਰਹਿੰਦਾ ਹੈਗਾ। ਪਰ ਬਾਕੀ ਹੋਰ ਲੋੜਾਂ ਲਈ ਇਹਨਾਂ ਨੂੰ ਇੱਥੋਂ ਨਿਕਲਣਾ ਪੈਂਦਾ, ਕਿਤੇ ਹੋਰ ਜਾ ਕੇ ਕਮਾਈ ਕਰਨੀ ਪੈਂਦੀ ਹੈਗੀ। ਜੇ ਕਿਸੇ ਦੀਆਂ ਹੋਰ ਲੋੜਾਂ ਨੇ, ਹੋਰ ਘਰ-ਬਾਰ ਪਾਉਣਾ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਕੰਮ ਕਰਨਾ ਪੈਂਦਾ।
कहाँ से आया?
महेंद्र नगर से आए हैं।
अच्छा, बनवासा टनकपुर।
हाँ हाँ, बनवासा।
बस बस, बढ़िया है। महेंद्र नगर कर्णाली चिसापानी हो कि?
हाँ, उधर तो साइकिल जाने नहीं दिया।
हाँ। अच्छा।
करनाली ब्रिज से आगे वो जंगल है ना, तो वो ट्रक में रखना पड़ता है उधर।
हाँ। हाँ। हाँ, वहाँ तो बाघले खाल्छ। बाघ से बहुत खा लिया लोग, बाघ टाइगर।
बाघ खा लिया काफ़ी।
हाँ, काफी खा लिया तब। हाँ।
अभी तो साइकिल वगैरह जाने नहीं देते।
जाने त कहाँ बाघले साइकल बचाउँछ।
हम्म।
बाइक से 100को स्पिड हानेपछि उसको खा लिया पकड़ के पीछे वाला को बाइक में जुन बैठा था ना, वो जो पीछे वाला वो बाइक से ना तेज भाग के उसको कैच कर लिया।
हम्म। बाइक में। हम्म। हम्म। हाँ, बाइक भी देखा था हमने, जिस ट्रक में हमने साइकिल रखे थे, वो पीछे चार पांच बाइक थी, फिर उसके पीछे एक बस थी।
हाँ। हाँ। हाँ।
मतलब बाइक के आगे पीछे गाड़ियाँ चलेगी, फिर जाने देंगे उधर से।
हाँ, हो बाघ रेडी में पोजीशन में पकड़ खींच लेता उधर।
हम्म। इधर तो नहीं है ना कोई जानवर वगैरह?
ये तो कोई नहीं, वो तो गाँव ही गाँव ही सारे इधर सारे ये पल्ले तो गाँव ही गाँव ही पूरे घेर लिया।
हम्म। हाँ। हम्म।
यहाँ कोई टचर कर नहीं पाएगा।
हम्म।
उसे तो इधर बाघ टाइगर तो धूल चटा देगा लोग।
<laughs>
हाँ, साइकिल में इतना मैं हवा भरे सब सामान साथ में।
हाँ, सब कुछ पंक्चर वगैरह, ट्यूब, सब कुछ।
हाँ, अभी तक तो कुछ नहीं हुआ।
हाँ, ये पहले हुआ था मैदानी इलाके में, पहाड़ी में तो नहीं होता।
हाँ।
हम्म। पहाड़ी में तो कभी कोई दिक्कत ही नहीं आई, बस ब्रेक टाइट करते हैं।
हाँ,
हम्म।
बड़े टाइगर सब आता है, बाइक वगैरह सब।
हम्म।
पढ़ाई कितना हो गया?
पढ़ाई बीए छोड़ दिया था।
हाँ।
हम्म।
बॉल वगैरह क्रिकेट कुछ खेला कि नहीं?
हाँ, फुटबॉल खेलता था मैं काफ़ी।
हाँ।
हम्म।
हाँ।
फुटबॉल हो गया या फिर पेंटिंग आर्ट के कंपटीशन होते थे, इनमें ज़्यादा जाता था।
हाँ, पेंटिंग ये बोर्ड लेखने का।
हाँ। हाँ, चित्रकारी नहीं करते जो वो।
हाँ, मान्छेको चित्र।
<laughs>
हो, यहाँ बहुत कमाई है।
हाँ, कमाई बहुत है, पर अभी थोड़ा थोड़ा जैसे जैसे बड़ा होऊंगा तो और नॉलेज मिलती रहेगी, फिर बढ़िया।
हाँ, जुन मेरो बोर्ड लेखा है ना वो बहुत तगड़ा है इधर, हमारे इधर का एरिया है।
हम्म। हम्म।
5000 6000 लेख्दा एक दिन वो बोर्ड लेखा ना वो नीचे वाला वो लेखा है परसों, एक महीना हो गया।
हाँ हाँ। हम्म। हम्म।
बोर्ड लिखता वो।
ऐसे कैसे मारता है नेपाली में, ऐसे जगह ही मारता है।
हाँ, ऐसे तो बहुत कमाई है मैंने भी। मान लो एक स्केच बनाते हैं जो फेस का, उसका 14,000 का एक बनाया हुआ है।
हाँ। हाँ।
पर ऐसा है कि वो ऑर्डर कम आते हैं ना अभी, जैसे जैसे और जानने लगेंगे तब ज़्यादा बढ़ जाएगा काम।
हाँ। हाँ।
क्योंकि अगर मेले वगैरह में जाते हैं तो वहाँ तो 300-400 का ही बनता है।
हाँ।
अगर अलग से बनाते हो उसमें क्वालिटी भी ज़्यादा आएगी, मेले वाले से बहुत ही अच्छा होता है वो।
हाँ। हाँ। हाँ।
फिर वो महंगा बिक जाता है।
हाँ।
ਓਟਸ ਬਣ ਚੁੱਕੇ ਆ ਬਾਈ, ਤੇ ਬਣ ਕੇ ਠੰਡੇ ਵੀ ਹੋ ਗਏ, ਕਾਫੀ ਟਾਈਮ ਹੋ ਗਿਆ, 12 ਵਜੇ ਤੋਂ ਉੱਤੇ ਹੋ ਗਿਆ ਟਾਈਮ। ਤੇ ਪਿੰਦਰ ਨੂੰ ਉਡੀਕੀ ਜਾਂਦਾ ਬਸ, ਉਹ ਆਵੇ ਤਾਂ ਫਿਰ ਖਾਈਏ ਬਈ, ਕਿਉਂਕਿ ਰਾਸ਼ਨ ਪਾਣੀ ਲੈਣ ਗਿਆ ਇੱਕ, ਤੇ ਸਿਮ ਦੀ ਪ੍ਰੋਬਲਮ ਆ ਰਹੀ ਆ, ਉਹ ਕਰਵਾਈ ਜਾਂਦਾ। ਪਤਾ ਨਹੀਂ ਹਜੇ ਕਿੰਨਾ ਕੁ ਟਾਈਮ ਹੋਰ ਲੱਗੂ। ਚਲੋ ਇਹ ਮੇਨ ਪ੍ਰੋਬਲਮ ਹੈ ਇੰਟਰਨੈਟ ਵਾਲੀ, ਇਹ ਸੋਲਵ ਹੋ ਜੇ ਤਾਂ ਫਿਰ ਵਲੌਗ ਟਾਈਮ ਸਿਰ ਆ ਜਾਇਆ ਕਰਨਗੇ। ਤੇ ਰਾਸ਼ਨ ਪਾਣੀ ਵੀ ਮੈਨੂੰ ਲੱਗਦਾ ਉਹ ਲੈ ਕੇ ਹੀ ਆਊਗਾ, ਜਿਹੜਾ ਇੰਨਾ ਟਾਈਮ ਲੱਗੀ ਜਾਂਦਾ ਹੈਗਾ। ਉਹਨੇ ਆਪਾਂ ਫਿਰ ਇੱਥੇ ਬੈਠੇ ਹਾਂ, ਹੁਣ ਛੱਡ ਕੇ ਉੱਧਰ ਨੂੰ ਜਾ ਵੀ ਨਹੀਂ ਸਕਦੇ ਸਾਰਾ ਕੁਛ। ਚਲੋ ਵੇਟ ਹੀ ਕਰ ਸਕਦੇ ਹਾਂ, ਹੋਰ ਤਾਂ ਕੁਛ ਨਹੀਂ ਕਰ ਸਕਦੇ। ਜੇ ਜ਼ਿਆਦਾ ਹੀ ਲੇਟ ਹੋ ਗਿਆ ਫਿਰ ਐਂ ਆ ਵੀ ਸਮਾਨ ਵੀ ਇਕੱਠਾ ਕਰਨਾ, ਫਿਰ ਐਂ ਨਹੀਂ ਪਤਾ ਅੱਜ ਅਸੀਂ ਇੱਥੇ ਹੀ ਟੈਂਟ ਫੇਰ ਲਾ ਲਈਏ। ਚਲੋ ਐਂ ਆ ਰੈਸਟ ਜੀ ਮਿਲ ਜੂਗੀ ਹੋਰ, ਜਿੰਨੀ ਬਾਡੀ ਹੈਲਥ ਵਧੀਆ ਹੋਊਗੀ ਆਪਣੀ, ਉਨਾ ਵਧੀਆ ਅੱਗੇ ਸਫ਼ਰ ਕਰ ਪਾਵਾਂਗੇ, ਫਿਰ ਉਨਾ ਹੀ ਵਧੀਆ ਅਸੀਂ ਵੀਡੀਓ 'ਚ ਬੋਲ ਪਾਵਾਂਗੇ, ਕਿਉਂਕਿ ਹੁਣ ਐਨਰਜੀ ਜੀ ਜਿਹੜੀ ਲੋ ਰਹਿੰਦੀ ਹੈਗੀ, ਤਾਂ ਕਰਕੇ ਵਧੀਆ ਢੰਗ ਨਾਲ ਬੋਲਿਆ ਨਹੀਂ ਜਾਂਦਾ ਗਾ। ਤੇ ਭੁੱਖ ਜ਼ਿਆਦਾ ਹੀ ਵਧੀ ਪਈ ਆ, ਧੱਕਾ ਲਾ ਲਾ ਸਾਈਕਲ ਪਹਾੜੀਆਂ ਚੜ੍ਹਾ ਚੜ੍ਹਾ ਸਾਰਾ ਜ਼ੋਰ ਲੱਗ ਜਾਂਦਾ। ਫਿਰ ਹੱਥ ਨੇ ਇੰਨੀ ਭੁੱਖ ਲੱਗਦੀ ਹੈ ਕਿ ਜਦੋਂ ਖਾ ਪੀ ਕੇ ਅਸੀਂ ਪੈਂਦੇ ਹੈਗੇ ਤਾਂ ਰਾਤ ਨੂੰ ਵਲੋਗ ਐਡਿਟ ਕਰਦੇ ਕਰਦੇ ਨੀਂਦ ਆ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ। ਨੀਂਦ ਬਾਹਲੀ ਗੂੜ੍ਹੀ ਨੀਂਦ ਆਉਂਦੀ ਹੈ ਬਈ, ਸਿੱਧਾ ਮੁੜ ਕੇ ਬਸ ਅੱਖਾਂ ਬੰਦ ਤੇ ਸਿੱਧਾ ਖੁੱਲ੍ਹਦੀਆਂ ਸਵੇਰਾ, ਐਂ ਹੁੰਦਾ ਹੈਗਾ। ਫਿਰ ਸਵੇਰੇ ਕਰਦੇ ਹਾਂ ਕਦੇ ਕਦੇ ਵਲੋਗ ਐਡਿਟ, ਤੇ ਚਲੋ ਹੌਲੀ ਹੌਲੀ ਸੈਟਿੰਗ ਬੈਠੂਗੀ। ਪਰ ਦੇਖ ਨਹੀਂ ਰਿਹਾ ਉਹ ਵੀ ਹਜੇ ਕਿਤੇ ਪਰਾਂ ਨੂੰ ਵਗ ਗਿਆ ਮੈਨੂੰ ਲੱਗਦਾ। ਇੱਕ ਮਿਲਦਾ ਵੀ ਮਸਾਂ ਹੀ ਇਹਨਾਂ ਨੂੰ, ਇੱਧਰ ਆਧਾਰ ਕਾਰਡ ਵਗੈਰਾ ਲਾ ਕੇ ਕਈ ਦਿੰਦੇ ਨਹੀਂ ਸਿਮ ਵਗੈਰਾ। ਔਖਾ ਹੋਇਆ ਹੋਇਆ ਕੰਮ ਹੁਣ ਇੰਟਰਨੈਟ ਦਾ ਤਾਂ ਜਮਾਂ। ਐ ਨਹੀਂ ਪਤਾ ਉਹ ਵਲੌਗ ਅਪਲੋਡ ਕਰੀ ਜਾਂਦਾ ਹੋਵੇ ਉੱਥੇ ਬੈਠਾ ਕਿਤੇ, ਕਿਉਂਕਿ ਵਾਈਫਾਈ ਵਾਧੂ ਆ ਘਰਾਂ 'ਚ ਲੱਗੇ ਹੋਏ। ਚਲੋ ਕੇਰਾਂ ਬੈਠੇ ਆ, ਵੇਟ ਕਰ ਰਹੇ ਆ। ਦਲੀਆ ਪੂਰਾ ਠੰਡਾ ਹੋ ਚੁੱਕਿਆ, ਓਟਸ। ਬਾਕੀ ਅੰਕਲ ਜੀ ਨਾਲ ਗੱਲਾਂ ਬਾਤਾਂ ਮਾਰੀਆਂ ਕਾਫੀ, ਪੰਜਾਬ 'ਚ ਰਹਿ ਕੇ ਆਏ ਆ ਉਹ, ਗੋਆ ਵਗੈਰਾ, ਹਿਮਾਚਲ, ਉੜੀਸਾ ਪੂਰਾ ਘੁੰਮਿਆ ਹੋਇਆ ਉਹਨਾਂ ਨੇ ਵਧੀਆ। ਤੇ ਕੰਮ ਵਗੈਰਾ ਉੱਧਰ ਉਹ ਡਾਬਰ ਕੰਪਨੀ ਜਿਹੜੀ ਆਪਣੀਆਂ ਕੋਲਗੇਟ, ਆਹ ਕੋਲਗੇਟ ਤਾਂ ਅੱਡ ਆ ਗਿਆ ਚੱਲ, ਡਾਬਰ ਟੁੱਥਪੇਸਟ ਵਾਲੀ, ਇਹਨਾਂ 'ਚ ਕੰਮ ਕਰਦੇ ਰਹੇ ਆ। ਸਿਮ ਤਾਂ ਮੁਸ਼ਕਲ ਹੀ ਮਿਲਿਆ ਹੋਵੇ ਇੱਥੋਂ, ਪਰ ਮੁੰਡੇ ਨੇ ਵਲੌਗ ਅਪਲੋਡ ਜ਼ਰੂਰ ਕਰਤਾ। ਪਰ ਦੇਖ ਹਜੇ ਵੀ ਨਹੀਂ ਰਿਹਾ ਬਈ। 12:30 ਹੋ ਗਏ, 1 2 3 4 5 ਵਜੇ ਰੁਕਣਾ ਹੁੰਦਾ ਸੀ ਸ਼ਾਮ ਨੂੰ, ਕਿਉਂਕਿ ਫੇਰ ਰੋਟੀ ਬਣਾਉਣੀ ਹੁੰਦੀ ਹੈ।
ਮੈਨੂੰ ਨਹੀਂ ਲੱਗਦਾ ਵੀ ਅੱਜ ਅੱਗੇ ਵਧਿਆ ਜਾਊਗਾ, ਕਿਉਂਕਿ ਵਲੌਗ ਮੈਂ ਵੀ ਪਾਉਣਾ ਇਹ ਤੇ ਨੈੱਟ ਚੱਲਦਾ ਨਹੀਂਗਾ। ਰਾਤ ਨੂੰ YouTube free ਚੱਲਦਾ ਹੈ 12 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ। ਉਹ ਟਾਈਮ 'ਚ ਫਿਰ ਰਾਤ ਨੂੰ ਅਲਾਰਮ ਲਾਉਣਾ ਪੈਣਾ, ਉਦੋਂ ਉੱਠ ਕੇ ਵਲੌਗ ਅਪਲੋਡ ਲਾ ਦਿਆ ਕਰਾਂਗੇ। ਤੇ ਦਲੀਆ ਜਿਹਾ ਤਾਂ ਜਮਾਂ ਠਰ ਗਿਆ। ਓਟਸ ਸੱਚ, ਦਲੀਆ ਹੀ ਕਹਿਣਾ ਮੈਂ ਇਹਨੂੰ। ਬੈਠਾ ਬਸ ਮੈਂ, ਹੋਰ ਕਰ ਵੀ ਕੀ ਸਕਦਾ, ਉਡੀਕੀ ਜਾਂਦਾ, ਕਿਉਂਕਿ ਇਕੱਠੇ ਹੀ ਖਾਵਾਂਗੇ ਫਿਰ। ਪਹਿਲਾਂ ਮੈਂ ਵੀ ਨਹੀਂ ਸ਼ੁਰੂ ਕਰਦਾ, ਜਦੋਂ ਆਊਗਾ ਉਦੋਂ ਖਾਵਾਂਗੇ। ਓਨਾ ਟਾਈਮ ਫਿਰ ਲੇਟਦੇ ਆ, ਹੋਰ ਕੁਝ ਨਹੀਂ ਕਰ ਸਕਦੇ। ਆ ਗਿਆ ਬਾਈ ਪਿੰਦਰ ਵੀ, ਤੇ ਹੁਣ ਕਰਦੇ ਆ ਖਾਣਾ ਪੀਣਾ ਸ਼ੁਰੂ। ਕੀ ਕੀ ਬਣਿਆ ਫਿਰ, ਕੀ ਕਹਿੰਦੇ ਉੱਥੇ, ਹੋਇਆ ਹੱਲ ਕੋਈ?
ਹੂੰ। ਉਹ ਕਹਿੰਦਾ ਵੀ ਤੁਸੀਂ ਜਿਹੜਾ ਪਹਿਲਾਂ ਸਿਮ ਲਿਆ ਸੀ, ਉਹਦੇ 'ਚ ਉਹਨੇ ਤੁਹਾਨੂੰ 15 ਨਹੀਂ 17 ਦਿਨਾਂ ਵਾਲਾ ਪੈਕ ਪਾ ਕੇ ਦੇਤਾ।
ਮਹੀਨੇ ਦਾ ਕਹਿ ਕੇ।
ਹਾਂ।
ਹੂੰ।
ਕਹਿੰਦਾ ਜੇ ਕਹਿੰਦਾ ਸਹੀ ਲਿਮਟ, ਕਹਿੰਦਾ ਉਹ 2000 ਦਾ, ਕਹਿੰਦਾ 1945 ਵਾਲਾ ਤਾਂ ਕੋਈ ਪੈਕ ਹੀ ਨਹੀਂ। ਕਹਿੰਦਾ ਉਹਨੇ 1945 ਵਾਲਾ ਕਿਵੇਂ ਪਾਇਆ, ਚਾਰ ਖਣੀ 450 ਦਾ ਸਿਮ ਸੀ ਤੇ 1299 ਖਣੀ ਇਹੋ ਜਿਹਾ ਕੁਛ ਦਾ ਕਹਿੰਦਾ ਪੈਕ ਸੀਗਾ।
ਹੂੰ।
ਕਹਿੰਦਾ ਉਵੇਂ ਤੁਹਾਨੂੰ ਉਨੇ ਦਾ ਦੇਤਾ ਪਾ ਕੇ। ਤੇ ਕਹਿੰਦਾ ਤੁਸੀਂ ਹੁਣ ਐਂ ਕਰੋ, ਕਹਿੰਦਾ ਸਿਮ ਲੈ ਲਓ ਐਨਸੈਲ ਦਾ ਫੇਰ ਤੇ 2500 ਵਾਲਾ ਪੈਕ ਪਵਾ ਲਓ ਆਪਣਾ, 1500 ਸ਼ਾਇਦ 1500-1600 ਰੁਪਏ ਬਣੂਗਾ ਹਨਾ, ਇੰਨਾ ਕੀ ਬਣੂ।
ਹੂੰ।
ਤੇ ਕਹਿੰਦਾ ਉਹ 84 ਦਿਨਾਂ ਦਾ ਹੋਊ ਤੇ ਉਹਦੇ 'ਚ ਤੁਹਾਨੂੰ ਵਧੀਆ ਡਾਟਾ ਮਿਲੂ। ਕਹਿੰਦਾ ਐਂ ਨਹੀਂ ਪਤਾ 1000 GB ਮੰਨ ਲਓ, ਕਹਿੰਦਾ 1000 GB ਤਾਂ ਕਹਿੰਦਾ ਉੱਥੋਂ ਉੱਡਣੀ ਵੀ ਨਹੀਂ। ਤੇ ਕਹਿੰਦਾ ਉਹ ਜੇ ਤੁਹਾਡਾ 50 2 ਮਹੀਨੇ ਵੀ ਚੱਲਿਆ ਯਾਰ, ਕਹਿੰਦਾ ਤੁਹਾਨੂੰ ਕਹਿੰਦਾ ਕੋਈ ਦੁੱਖ ਨਹੀਂ, ਕਹਿੰਦਾ 2 ਮਹੀਨੇ ਨੂੰ ਤੁਸੀਂ ਕਹਿੰਦਾ ਇੰਡੀਆ ਦੇ ਵਿੱਚ ਵਾਪਸ ਐਂਟਰ ਕਰ ਜਾਓਗੇ।
ਹੂੰ।
ਉਹਨੇ ਐਂ ਕਿਹਾ ਬਾਈ ਨੇ। ਹੁਣ ਮੈਂ ਉਹਨੂੰ ਨੰਬਰ ਦੇ ਕੇ ਆਇਆ, ਉਹ ਕਹਿੰਦਾ ਜਦੋਂ ਮੇਰੇ ਕੋਲੇ ਫੋਨ ਆ ਗਿਆ ਨਾ ਮੈਂ ਤੈਨੂੰ ਕਾਲ ਕਰੂੰਗਾ, ਕਹਿੰਦਾ ਆਵਾਜ਼। ਮੈਂ ਕਿਹਾ ਠੀਕ ਆ ਬਈ।
ਅਨਲਿਮਟਿਡ ਸਿਮ 'ਚ ਵੀ ਲਿਮਟ ਹੁੰਦੀ ਹੈ ਇੱਥੇ। ਪੈਕ ਤਾਂ ਪਰ ਉਹ ਦੂਜਾ ਹੀ ਸ਼ੋਅ ਕਰਦਾ ਹੀ ਨਾ ਉਹਦੇ 'ਚ,
ਹੂੰ।
ਐਪ 'ਚ। ਊਂ ਲਿਮਟ ਹੋਊਗੀ ਫਿਰ ਉਹਦੀ ਯਾਰ 150-200 GB ਕੋਈ।
ਆਪਾਂ 450 GB ਡਾਈ ਸੀ ਉਹ ਚੋਂ ਯਾਰ।
ਇਹ ਤੋਂ ਫਿਰ ਹਜ਼ਾਰ ਉਡਾ ਦਾਂਗੇ ਵੱਧ ਤੋਂ ਵੱਧ। ਬੜਾ ਹੀ ਸੋਹਣਾ ਵਿਊ ਆ ਬਈ, ਮਜ਼ਾ ਆ ਗਿਆ। ਅੱਜ ਅਸੀਂ ਇੱਥੇ ਹੀ ਰੁਕ ਗਏ, ਰੈਸਟ ਕਾਫੀ ਕਰ ਲਈ ਅੱਜ। ਤੇ ਹੁਣ ਰਾਸ਼ਨ ਸਵੇਰੇ ਲਵਾਂਗੇ ਜਾਂਦੇ ਹੋਏ। ਸਿਮ ਦਾ ਹੱਲ ਹੋ ਚੁੱਕਿਆ ਸਾਡਾ। ਆਹ ਥੱਲੇ ਟੈਂਟ ਲੱਗੇ ਹੋਏ ਆ, ਇੱਧਰ ਹੈਗਾ ਮੰਦਿਰ। ਤੇ ਦੇਖੋ ਕਿਆ ਹੀ ਸੋਹਣਾ ਵਿਊ ਆ ਮਗਰ।
ਬੜਾ ਹੀ ਘੈਂਟ ਨਜ਼ਾਰਾ ਬਈ। ਥੋੜ੍ਹਾ ਜਿਹਾ ਪਹਿਲਾਂ ਰਿਕਾਰਡਿੰਗ ਲਾਉਣੀ ਸੀ ਮੈਂ, ਫਿਰ ਤੁਹਾਨੂੰ ਸਨਸੈੱਟ ਦਿਖਾ ਦਿੰਦੇ, ਫਿਰ ਬੜਾ ਹੀ ਘੈਂਟ ਵਿਊ ਆਉਣਾ ਸੀਗਾ। ਚਲੋ ਕੋਈ ਗੱਲ ਨਹੀਂ, ਮਾਫੀ ਚਾਹੁੰਦੇ ਹਾਂ, ਅੱਜ ਜ਼ਿਆਦੇ ਟਰੈਵਲ ਵੀ ਨਹੀਂ ਕਰਿਆ ਆਪਾਂ, ਰੈਸਟ ਹੀ ਕਰੀਏ ਕਿਉਂਕਿ ਬਿਮਾਰ ਸੀਗੇ। ਹੁਣ ਠੀਕ ਹੁੰਦੇ ਜਾ ਰਹੇ ਹਾਂ ਕਾਫੀ, ਅੱਗੇ ਨਾਲੋਂ ਬੈਟਰ ਹੈ, ਹੈਲਥ ਵਧੀਆ ਹੋ ਰਹੀ ਹੈ। ਅਤੇ ਕੱਲ੍ਹ ਤੋਂ ਆਪਣਾ ਸਫ਼ਰ ਹੈ ਜਿਹੜਾ ਉਹ ਕੰਟੀਨਿਊ ਹੋ ਜੂਗਾ, ਇੱਕ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ ਕੱਲ੍ਹ ਨੂੰ। ਅੱਜ ਵਾਲਾ ਜਿਵੇਂ ਵੀ ਸੀਗਾ ਚਲੋ ਕੋਈ ਚੱਕਰ ਨਹੀਂ, ਬਾਕੀ ਕੱਲ੍ਹ ਨੂੰ ਕਰਦੇ ਹਾਂ ਸ਼ੁਰੂ ਜੀ ਵਧੀਆ ਢੰਗ ਨਾਲ ਵਲੋਗਿੰਗ ਅਤੇ ਟਰੈਵਲਿੰਗ। ਅਤੇ ਨੈਟਵਰਕ ਪ੍ਰੋਬਲਮ ਹੋਣ ਕਰਕੇ ਜਿਹੜੇ ਵਲੋਗ ਆ ਉਹ ਕਾਫੀ ਲੇਟ ਹੋ ਜਾਂਦੇ ਹੈਗੇ। ਕੋਈ ਨਾ, ਕੱਲ੍ਹ ਤੋਂ ਕੋਸ਼ਿਸ਼ ਕਰਾਂਗੇ ਸਵੇਰੇ 9 ਵਜੇ ਤੱਕ ਆਪਣਾ ਵਲੋਗ ਆ ਜਾਇਆ ਕਰੂਗਾ, 9 ਵਜੇ ਨੂੰ। ਇੱਕ ਤਾਂ ਡਬਲ ਰੋਟੀਆਂ ਖਾ ਕੇ ਹਟੇ ਹਾਂ ਅਤੇ ਹੁਣ ਬਸ ਆਂਡੇ ਉਬਲਣ 'ਤੇ ਲਾਏ ਹੋਏ ਹੈਗੇ, ਉਹ ਖਾਵਾਂਗੇ ਬਈ। ਆਂਡੇ ਖਾ ਕੇ ਫਿਰ ਸੌਂ ਜਾਂਗੇ। ਰਾਸ਼ਨ ਪਾਣੀ ਕੱਲ੍ਹ ਨੂੰ ਲਵਾਂਗੇ ਉੱਧਰ ਬਾਜ਼ਾਰ 'ਚੋਂ ਜਾ ਕੇ। ਅਤੇ ਸਿੰਮ ਲੈ ਲਿਆ, ਸਿੰਮ ਦਾ ਹੱਲ ਹੋ ਚੁੱਕਿਆ, ਵਧੀਆ ਇੰਟਰਨੈਟ ਚੱਲ ਰਿਹਾ। ਅਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਕਿ ਬਲੌਗ ਅਸੀਂ ਟਾਈਮ ਸਿਰ ਪਾਈਏ, ਪੱਕਾ ਫੇਰ ਤੋਂ ਕਹਿ ਰਹੇ ਹਾਂ ਪਾਵਾਂਗੇ। ਕਈ ਵਾਰੀ ਲੇਟ ਹੋ ਜਾਂਦੇ ਹੈਗੇ ਕਿਉਂਕਿ ਨੀਂਦ ਆ ਜਾਂਦੀ ਹੈ ਰਾਤ ਨੂੰ ਐਡੀਟਿੰਗ ਕਰਦਿਆਂ ਨੂੰ, ਫਿਰ ਬਸ 8 7 ਐਂ ਵੱਜ ਜਾਂਦੇ ਆ, 7 8, ਮੁੜ ਕੇ ਅਸੀਂ ਟਾਈਮ ਟਪਾ ਲੈਂਦੇ ਹਾਂ। ਚਲੋ ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ। ਧੰਨਵਾਦ ਸਾਰਿਆਂ ਦਾ ਸਾਡੇ ਬਲੌਗ ਨੂੰ ਕੀਮਤੀ ਸਮਾਂ ਦੇਣ ਲਈ।